ਕੋਈ ਕਹਿ ਰਿਹਾ ਉਹ ਪਾਗਲ ਆ, ਕੋਈ ਕਹਿ ਰਿਹਾ ਪੜ੍ਹ ਪੜ੍ਹ ਕੇ ਦਿਮਾਗ ਖਰਾਬ ਹੋ ਗਿਆ, ਕੋਈ ਕਹਿ ਰਿਹਾ ਵਾ ਮਾਂ-ਬਾਪ ਦੀ ਇੱਜ਼ਤ ਨਹੀਂ ਕਰਦਾ। ਹੁਣ ਵੀ ਯਾਰ, ਕੀ ਮੈਂ ਭਗਤੀ ਕਰਨ ਨਾਲ ਪਾਗਲ ਹੋ ਗਿਆ? ਅਸੀਂ ਲੋਕ ਕਿਸੇ ਦੇ ਬਾਰੇ ਨਾ ਧਾਰਨਾ ਬਹੁਤ ਜਲਦੀ ਬਣਾ ਲੈਂਦੇ ਆ ਕਿ ਯਾਰ ਹਰ ਵਾਰੀ ਪੇਰੈਂਟ ਸਹੀ ਨਹੀਂ ਹੁੰਦੇ। ਆਪਣੇ ਇੰਡੀਅਨ ਕਲਚਰ ਦੇ ਵਿੱਚ ਮੈਂਟਲ ਹੈਲਥ ਤੇ ਬਿਲਕੁਲ ਧਿਆਨ ਨਹੀਂ ਦਿੱਤਾ ਜਾਂਦਾ। ਵੀ ਮਾਂ-ਬਾਪ ਹੋਣਾ ਬਹੁਤ ਵੱਡੀ ਗੱਲ ਆ, ਪਰ ਮਾਂ-ਬਾਪ ਹਰ ਵਾਰੀ ਸਹੀ ਨਹੀਂ ਹੁੰਦਾ। ਆਪਾਂ ਸੁਸਾਇਟੀ ਨੂੰ ਨਾ ਹਰ ਵੇਲੇ ਦੇਖੀ ਜਾਈਏ ਵੀ ਯਾਰ ਵੀ ਸੁਸਾਇਟੀ ਕੀ ਕਹੂਗੀ ਜਾਂ ਆਂਢ ਗੁਆਂਢ ਕੀ ਕਹੂਗਾ, ਸਾਡੇ ਰਿਸ਼ਤੇਦਾਰ ਕੀ ਕਹਿਣਗੇ। ਡਾਇਰੈਕਸ਼ਨ ਦਿਖਾਓ, ਪਰ ਬੱਚੇ ਦੀ ਵੀ ਸੁਣੋ। ਕਹਿੰਦੇ ਯਾਰ ਵਿਆਹ ਦਾ ਮਤਲਬ ਹੀ ਇਹ ਆ ਕਿ ਮਾਂ-ਬਾਪ ਲੜਦੇ ਆ, ਵੀ ਅਸੀਂ ਵੀ ਇਦਾਂ ਹੀ ਲੜਾਂਗੇ। ਦੇਖੋ, ਬਹੁਤ ਵਾਰ ਨਾ ਅਸੀਂ ਵੀ ਆਪਣੇ ਬੱਚਿਆਂ ਲਈ ਗਲਤ ਐਗਜ਼ਾਮਪਲ ਸੈੱਟ ਕਰ ਰਹੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨਜੀਤ ਸਿੰਘ, Panjab Di Khabar channel ਦੇਖਣ ਵਾਲੇ ਸਰੋਤਿਆਂ ਦਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਜੀ ਤੇ ਹੋਪ ਕਰਦਾ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਨੇ। ਤੇ ਜਿਵੇਂ ਤੁਸੀਂ ਸਾਰੇ ਸਾਨੂੰ ਪਿਆਰ ਦੇ ਰਹੇ ਹੋ, ਇਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਜੀ ਤੁਹਾਡੇ ਲੋਕਾਂ ਦੀ ਆਵਾਜ਼ ਹੋਰ ਚੱਕਣ ਦਾ, ਜਾਂ ਪੰਜਾਬ ਦੇ ਜਿਹੜੇ ਗੰਭੀਰ ਮੁੱਦੇ ਹੁੰਦੇ ਜਿੱਥੇ ਲੋਕ ਬੋਲਣ ਤੋਂ ਡਰਦੇ ਆ, ਅਸੀਂ ਉਹ ਮੁੱਦੇ ਸਾਰੇ ਲੋਕਾਂ ਦੇ ਸਾਹਮਣੇ ਰੱਖਦੇ ਆ। ਇਹ ਤੁਹਾਡੇ ਲੋਕਾਂ ਦੇ ਪਿਆਰ ਤੇ ਸਹਿਯੋਗ ਦੇ ਸਦਕਾ ਹੀ ਆ ਕਿ ਸਾਨੂੰ ਇੰਨਾ ਹੌਸਲਾ ਮਿਲਦਾ ਕਿ ਅਸੀਂ ਇਹ ਕੰਮ ਕਰ ਪਾ ਰਹੇ ਹਾਂ। ਸੋ ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਉਹ ਗੱਲ ਬਹੁਤ ਜ਼ਿਆਦਾ ਕੰਟਰੋਵਰਸ਼ੀਅਲ ਆ, because ਉਹ ਆਪਣੇ ਇੰਡੀਅਨ ਸਿਸਟਮ ਦੇ ਵਿੱਚ ਜੋ ਆਪਣੇ ਸਾਰੇ ਕਹਿ ਲਓ ਵੀ ਲੋਕਾਂ ਦੀ ਸੋਚਣੀ ਆ, ਉਹਦੇ ਥੋੜੇ ਵਿਪਰੀਤ ਹੋਊਗੀ, ਪਰ ਉਹਦੇ ਬਾਰੇ ਗੱਲ ਕਰਨੀ ਜ਼ਰੂਰੀ ਆ। ਹੁਣ ਆਪਣੇ ਸਾਰੇ ਲੋਕ ਜਾਣਦੇ ਨੇ, ਮਹਾਕੁੰਭ ਚੱਲ ਰਿਹਾ ਵਾ, ਜਿੱਥੇ ਕਰੋੜਾਂ ਦੁਨੀਆ ਪਹੁੰਚ ਰਹੀ ਆ ਦਰਸ਼ਨ ਕਰਨ। ਬਹੁਤ ਸਾਧੂ ਸੰਤ ਵੀ ਉੱਥੇ ਜਾ ਰਹੇ ਨੇ ਜਿਨ੍ਹਾਂ ਨੂੰ ਲੋਕ ਦਰਸ਼ਨ ਕਰ ਰਹੇ ਨੇ, ਜਾਂ ਬਹੁਤ ਹੀ ਮੇਲਾ ਲੱਗਿਆ ਹੋਇਆ ਕੁੰਭ, ਜੋ ਕਿ ਕਹਿੰਦੇ ਕਿੰਨੇ ਸਾਲਾਂ ਬਾਅਦ ਹੁੰਦਾ ਵੀ ਲੋਕ ਕੁੰਭ ਨਹਾਉਣ ਜਾਂਦੇ ਆ। ਉੱਥੇ ਹੀ ਇੱਕ ਸਾਧੂ ਜਿਨ੍ਹਾਂ ਦਾ ਨਾਮ ਅਭੈ ਸਿੰਘ, ਤੇ ਉਹਨਾਂ ਨੂੰ ਕਿਹਾ ਜਾਂਦਾ ਅਭੈ ਸਿੰਘ IIT-ian। IIT-ian ਤਾਂ ਕਿਹਾ ਜਾਂਦਾ, ਉਹ ਬਹੁਤ ਹੀ ਪੜ੍ਹੇ ਲਿਖੇ ਸਾਧੂ ਨੇ। ਉਹਨਾਂ ਨੇ IIT ਤੋਂ ਆਪਣੀ ਇੰਜੀਨੀਅਰਿੰਗ ਕੰਪਲੀਟ ਕੀਤੀ ਆ ਤੇ ਉਦੋਂ ਬਾਅਦ ਉਹ ਸਾਧੂ ਬਣ ਜਾਂਦੇ ਆ। ਦੇਖੋ, ਉਹਨਾਂ ਦੀ ਏਜ ਕੋਈ ਇੰਨੀ ਜ਼ਿਆਦਾ ਨਹੀਂ, ਉਹਨਾਂ ਦੀ ਏਜ ਹੈਗੀ ਲਗਭਗ ਕੋਈ 30 ਤੋਂ 40 ਸਾਲ ਦੇ ਵਿੱਚ। ਸੋ ਉਹਨਾਂ ਨੇ ਇਹ ਰਸਤਾ ਅਪਣਾਉਣਾ ਚਾਹਿਆ ਜਿਹਦੇ ਵਿੱਚ ਉਹਨਾਂ ਨੇ ਭਗਤੀ ਦੇ ਵਿੱਚ ਸਾਧੂ ਬਣਨਾ ਪਸੰਦ ਕੀਤਾ। ਹੁਣ ਉਹਨਾਂ ਨੂੰ ਉਹ ਮੇਲੇ ਕਰਕੇ, ਕੁੰਭ ਕਰਕੇ ਬਹੁਤ ਜ਼ਿਆਦਾ ਲੇਮਲਾਈਟ ਮਿਲ ਰਹੀ ਆ। ਹਰ ਬੰਦਾ ਉਹਨਾਂ ਦੀ ਗੱਲ ਕਰ ਰਿਹਾ। ਕੋਈ ਕਹਿ ਰਿਹਾ ਉਹ ਪਾਗਲ ਆ, ਕੋਈ ਕਹਿ ਰਿਹਾ ਪੜ੍ਹ ਪੜ੍ਹ ਕੇ ਦਿਮਾਗ ਖਰਾਬ ਹੋ ਗਿਆ, ਕੋਈ ਕਹਿ ਰਿਹਾ ਵਾ ਮਾਂ-ਬਾਪ ਦੀ ਇੱਜ਼ਤ ਨਹੀਂ ਕਰਦਾ। ਹੁਣ ਦੇਖੋ, ਡਿਫਰੈਂਟ ਡਿਫਰੈਂਟ ਗੱਲਾਂ ਨੇ। ਅਸੀਂ ਲੋਕ ਕਿਸੇ ਦੇ ਬਾਰੇ ਨਾ ਧਾਰਨਾ ਬਹੁਤ ਜਲਦੀ ਬਣਾ ਲੈਂਦੇ ਆ। ਮੈਂ ਉਹਨਾਂ ਬਾਰੇ ਸਾਰਾ ਪੜ੍ਹਿਆ, 2 ਦਿਨ ਹੁਣ ਲਾਏ ਜਦੋਂ ਦੇ ਉਹ ਫੇਮਸ ਹੋਏ, ਅਸੀਂ ਉਹਨਾਂ ਦੀਆਂ ਗੱਲਾਂ ਸਮਝਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੀਆਂ ਗੱਲਾਂ 'ਚ ਚਲੋ ਠੀਕ ਆ, ਕੁਝ ਨੇ ਕਿਹਾ ਜੀ ਉਹ ਭੰਗ ਪੀਂਦੇ ਤਾਂ ਘਰ ਛੱਡ ਗਏ। ਯਾਰ ਦੇਖੋ, ਆਪਾਂ ਲੋਕ ਨਾ ਆਪਣੇ ਹਿਸਾਬ ਨਾਲ ਗੱਲ ਨੂੰ ਬਹੁਤ ਵਧੀਆ ਮੋਲਡ ਕਰ ਲੈਂਦੇ ਆ, ਪਰ ਆਪਾਂ ਕਦੀ ਵੀ ਕਿਸੇ ਦੇ ਹਾਲਾਤ ਨਹੀਂ ਵੇਖਦੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਕਿਸੇ ਦੀ ਜੁੱਤੀ ਜਿਵੇਂ ਹੁੰਦੀ ਨਾ, ਉਹਦੇ 'ਚ ਪੈਰ ਪਾ ਕੇ ਨਹੀਂ ਵੇਖਦੇ ਭਾਈ ਉਹ ਕਿਹੜੇ ਹਾਲਾਤਾਂ 'ਚ ਸੀ। ਜਦੋਂ ਮੈਂ ਉਹਨਾਂ ਬਾਰੇ ਅਸੀਂ ਪਤਾ ਕੀਤਾ, ਉਹ ਜਿੱਥੇ ਰਹਿੰਦੇ ਆ ਉੱਥੇ ਵੀ ਫੋਨ ਵਗੈਰਾ ਕੀਤਾ ਜਾਂ ਸਾਰਾ ਦੇਖਿਆ, ਉਹ ਕੋਈ ਇਹੋ ਜਿਹਾ ਬੰਦਾ ਨਹੀਂ ਸੀ ਜਿਹਨੂੰ ਆਪਾਂ ਨਸ਼ੇੜੀ ਕਹਿੰਦੇ ਆ। ਉਹ ਬਹੁਤ ਇੱਕ ਪੜ੍ਹਿਆ ਲਿਖਿਆ ਬੰਦਾ ਜੋ IIT ਚੋਂ ਆਪਣੀ ਗ੍ਰੈਜੂਏਸ਼ਨ ਕਰਦਾ ਵਾ, ਇੰਜੀਨੀਅਰਿੰਗ ਦੀ ਡਿਗਰੀ, ਉਦੋਂ ਬਾਅਦ ਕੈਨੇਡਾ ਜਾਂਦਾ, ਉੱਥੇ ਜਾ ਕੇ ਆਪਣੀ ਸਿਸਟਰ ਦੇ ਕੋਲ ਜਾ ਕੇ ਜੌਬ ਕਰਦਾ, ਬਹੁਤ ਵਧੀਆ ਪੈਸੇ ਕਮਾਉਂਦਾ। ਪਰ ਦੇਖੋ, ਉਹ ਬੰਦਾ ਸ਼ੁਰੂ ਤੋਂ ਹੀ ਇੱਕ ਉਹਦੇ ਅੰਦਰ ਇੱਕ ਚੀਜ਼ ਸੀ ਭਗਤੀ ਦੀ। ਹੁਣ ਜਦੋਂ ਮੰਨ ਲਓ ਵੀ ਹੁਣ ਸੇਮ ਵੇ ਹੁਣ ਆਪਾਂ ਲੋਕ ਹੈ, ਠੀਕ ਆ, ਹੁਣ ਮੈਂ ਅੱਜ ਆਪਣੀ ਗੱਲ ਵੀ ਥੋੜੀ ਜਿਹੀ ਵਿੱਚ ਕਰੂੰਗਾ। ਹੁਣ ਉਹ ਬੰਦੇ 'ਚ ਵੀ ਇੱਕ ਚੀਜ਼ ਸੀ ਭਗਤੀ ਦੀ, ਉਹਨੇ ਉਹ ਚੀਜ਼ ਨੂੰ ਜਦੋਂ ਘਰੇ ਆਪਣੇ ਧਿਆਨ ਲਾਉਣਾ ਸ਼ੁਰੂ ਕੀਤਾ, ਇੰਡੀਆ ਆਇਆ, ਸਾਰੇ ਕਹਿਣ ਲੱਗ ਗਏ ਜੀ ਉਹਦੇ ਘਰ ਦੇ ਵੀ ਇਹ ਤਾਂ ਪਾਗਲ ਹੋ ਗਿਆ। ਉਹ ਬੰਦੇ ਨੂੰ ਇੰਨੀ ਮਤਲਬ ਖਿਝ ਚੜੀ ਜਾਂ ਗੁੱਸਾ ਚੜਿਆ ਵੀ ਯਾਰ ਕੀ ਮੈਂ ਭਗਤੀ ਕਰਨ ਨਾਲ ਪਾਗਲ ਹੋ ਗਿਆ? ਹੁਣ ਦੇਖੋ, ਸੋਚਣ ਵਾਲੀ ਗੱਲ ਆ, ਕੋਈ ਬੰਦਾ ਜੇ ਭਗਤੀ ਕਰਦਾ ਇਹਦਾ ਮਤਲਬ ਉਹ ਪਾਗਲ ਆ? ਵੀ ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਵੱਡੀ ਉਮਰ 'ਚ ਭਗਤੀ ਕੀਤੀ ਜਾਵੇ। ਜਿਹੜਾ ਬੰਦਾ ਛੋਟੀ ਉਮਰ ਦੇ ਵਿੱਚ ਧਿਆਨ ਲਾ ਰਿਹਾ ਜਾਂ ਰੱਬ ਨਾਲ ਜੁੜਨਾ ਚਾਹੁੰਦਾ, ਕੀ ਇਹ ਗਲਤ ਆ? ਹੁਣ ਉਹਦੇ ਘਰਦਿਆਂ ਨੇ ਭਾਈ ਪੁਲਿਸ ਬੁਲਾ ਲਈ, ਜੋ ਉਹਦੇ ਬਿਆਨ ਨੇ, ਇਹਦੀ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਜੋ ਉਹ ਅਭੈ ਸਿੰਘ ਬਿਆਨ ਦੇ ਰਹੇ ਨੇ, ਉਹ ਕਹਿੰਦੇ ਭਾਈ ਇਹਨਾਂ ਨੇ ਪੁਲਿਸ ਬੁਲਾ ਕੇ ਮੇਰੇ ਖਿਲਾਫ ਵੀ ਸਾਡਾ ਮੁੰਡਾ ਤਾਂ ਪਤਾ ਨਹੀਂ ਕਿਹੜੀ ਭਗਤੀ ਕਰੀ ਜਾਂਦਾ, ਕੀ ਧਿਆਨ ਲਾਈ ਜਾਂਦਾ, ਉਹਨੂੰ ਤੰਗ ਕੀਤਾ। ਆਖਰ ਨੂੰ ਕੀ ਹੋਇਆ, ਉਹਨਾਂ ਨੇ ਘਰ ਛੱਡਤਾ। ਠੀਕ ਆ ਜੀ, ਘਰ ਛੱਡ ਕੇ ਉਹ ਆਪਣੀ ਜਿੱਥੇ ਵੀ ਉਹਨਾਂ ਨੇ ਭਗਤੀ ਕਰਨੀ ਸੀ, ਕੋਈ ਡੇਰੇ ਜਾਂ ਕਿਤੇ ਵੀ ਜਿੱਥੇ ਉਹਨਾਂ ਨੇ ਜਾਣਾ ਸੀਗਾ, ਉਹ ਚਲੇ ਗਏ। ਹੁਣ ਇੰਨੇ ਸਾਲਾਂ ਬਾਅਦ ਉਹ ਟੀਵੀ ਦੇ ਮੂਹਰੇ ਆਏ, ਘਰਦਿਆਂ ਨੂੰ ਪਤਾ ਲੱਗਿਆ ਵੀ ਇਹ ਭਾਈ ਇਹ ਏਡੇ ਵੱਡੇ ਸਾਧੂ ਬਣ ਚੁੱਕੇ ਆ ਜਾਂ ਇਹਨਾਂ ਨੇ ਇੰਨੀ ਭਗਤੀ ਕਰਨ ਲੱਗ ਗਏ। ਸੋ ਗੱਲ ਕਿੱਥੇ ਆਉਂਦੀ ਆ, ਕਈ ਵਾਰੀ ਹੁਣ ਆਪਣੇ ਇੰਡੀਅਨ ਸਿਸਟਮ ਦੇ ਵਿੱਚ ਕੀ ਹੁੰਦਾ, ਆਪਾਂ ਲੋਕ ਹਮੇਸ਼ਾ ਕਹਿੰਦੇ ਆ ਘਰ ਦੇ ਸਹੀ ਨੇ ਜਾਂ ਪੇਰੈਂਟਸ ਸਹੀ ਨੇ, ਪਰ ਮੈਨੂੰ ਜਿੱਥੇ ਤੱਕ ਲੱਗਦਾ ਵਾ ਕਿ ਯਾਰ ਹਰ ਵਾਰੀ ਪੇਰੈਂਟਸ ਸਹੀ ਨਹੀਂ ਹੁੰਦੇ। ਦੇਖੋ, ਜਿੰਨੇ ਵੀ ਪੇਰੈਂਟਸ ਨੇ ਉਹਨਾਂ ਨੂੰ ਇਹ ਗੱਲ ਤੇ ਬਹੁਤ ਗੁੱਸਾ ਚੜੂਗਾ ਜਾਂ ਮੈਨੂੰ ਬੁਰਾ ਭਲਾ ਕਹਿਣਗੇ, ਕੋਈ ਗੱਲ ਨਹੀਂ, ਪਰ ਤੁਸੀਂ ਵੀ ਤਾਂ ਇੱਕ ਬੱਚੇ ਸੀਗੇ ਨਾ, ਜਿੰਨੇ ਹੁਣ ਪੇਰੈਂਟਸ ਹੋ ਤੁਸੀਂ ਵੀ ਤਾਂ ਕਦੀ ਬੱਚੇ ਸੀ ਨਾ। ਹੁਣ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਗਲਤ ਨੇ ਜਾਂ ਸਾਰੇ ਸਹੀ ਨੇ। ਬਹੁਤ ਵਾਰੀ ਐ ਹੁੰਦਾ ਵੀ ਬੱਚਿਆਂ ਦੇ ਦਿਲ ਦੇ ਵਿੱਚ ਕੁਝ ਬਣਨ ਦੀ ਰੀਝ ਹੁੰਦੀ ਆ ਜਾਂ ਕੁਝ ਬਣਨਾ ਚਾਹੁੰਦੇ ਆ, ਪਰ ਆਪਣੇ ਇੱਕ ਸੁਸਾਇਟੀ ਦੇ ਪ੍ਰੈਸ਼ਰ ਕਰਕੇ ਕਹਿ ਲਈਏ ਜਾਂ ਜੋ ਆਪਣੇ ਰੀਤੀ ਰਿਵਾਜ ਤੁਰੇ ਹੋਏ ਆ, ਮਾਂ ਪਿਓ ਆਪਣੇ ਬੱਚਿਆਂ ਨੂੰ ਧੱਕੇ ਨਾਲ ਉਹ ਰਾਹ ਤੇ ਤੋਰ ਦਿੰਦੇ ਆ ਜਿਹੜੇ ਰਾਹ ਦੇ ਉਹ ਕਹਿ ਲਓ ਵੀ ਵਾਸੇ ਹੈ ਨਹੀਂ, ਜਿੱਥੇ ਉਹ ਤੁਰਨਾ ਹੀ ਨਹੀਂ ਚਾਹੁੰਦੇ। ਹੁਣ ਇਹਦੇ 'ਚ ਕੀ ਹੁੰਦਾ, ਜਦੋਂ ਆਪਾਂ ਲੋਕ ਐ ਕਰਦੇ ਆ, ਆਪਾਂ ਬਹੁਤ ਜ਼ਿਆਦਾ ਐਗਜ਼ਾਮਪਲਾਂ ਆਪਣੇ ਆਂਢ ਗੁਆਂਢ 'ਚ ਵੀ ਦੇਖੀਆਂ ਨੇ, ਜਦੋਂ ਵੀ ਇਦਾਂ ਹੁੰਦਾ ਫਿਰ ਬੱਚਾ ਜਿਹੜਾ ਫਿਰ ਉਹ ਪੂਰੀ ਤਰ੍ਹਾਂ ਭਟਕਦਾ, ਕਿਉਂਕਿ ਉਹ ਉਹ ਕੰਮ ਤਾਂ ਕਰਨਾ ਨਹੀਂ ਚਾਹੁੰਦਾ ਜੋ ਘਰ ਦੇ ਚਾਹੁੰਦੇ ਉਹ ਕਰੇ, ਉੱਤੋਂ ਉਹਨੂੰ ਪ੍ਰੈਸ਼ਰ ਆਪਾਂ ਇੰਨਾ ਕਰ ਦਿੰਦੇ, ਆਖਰ ਨੂੰ ਜਾ ਕੇ ਉਹ ਇੰਨਾ ਜ਼ਿਆਦਾ ਸਟ੍ਰੈਸਫੁਲ ਹੋ ਜਾਂਦਾ, ਉਹ ਕੋਈ ਨਾ ਕੋਈ ਗਲਤ ਕਦਮ ਚੱਕ ਲੈਂਦਾ ਜਾਂ ਫਿਰ ਉਹ ਬੰਦਾ ਅਲੱਗ ਹੀ ਹੋ ਜਾਂਦਾ, ਉਹ ਕਹਿੰਦਾ ਯਾਰ ਮੈਂ ਰਹਿਣਾ ਹੀ ਨਹੀਂ।
ਦੇਖੋ, ਅਸੀਂ ਇਹ ਚੀਜ਼ ਨੂੰ ਕੋਈ ਉਹ ਨਹੀਂ ਕਰਦੇ ਵੀ ਬਹੁਤ ਵਧੀਆ ਗੱਲ ਆ। ਅਸੀਂ ਤਾਂ ਸਗੋਂ ਇਹ ਕਹਿੰਦੇ ਆ, ਮਾਂ ਪਿਓ ਨੂੰ ਸਮਝਣ ਦੀ ਲੋੜ ਆ ਭਾਈ, ਜੇ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਭਗਤੀ ਕਰਨਾ ਚਾਹੁੰਦਾ, ਕੀ ਮਾੜੀ ਗੱਲ ਆ? ਜੇ ਕੋਈ ਰੱਬ ਨਾਲ ਜੁੜਨਾ ਚਾਹੁੰਦਾ, ਜੁੜਨ ਦਿਓ। ਹੁਣ ਜੇ ਕੋਈ ਮੰਨ ਲਓ ਵੀ ਅੱਜ ਤੁਸੀਂ ਲੋਕ 60-60 ਸਾਲ ਦੇ ਜਾਂ 50-50, 60-60, 80-70 ਸਾਲ ਦੇ ਹੋ ਕੇ ਭਗਤੀ ਕਰ ਰਹੇ ਹੋ, ਜੇ ਉਹੀ ਬੱਚਾ ਪਹਿਲਾਂ ਭਗਤੀ ਕਰਨਾ ਚਾਹੁੰਦਾ, 30, 35, 40 ਸਾਲ ਤੇ ਕਰਨੀ, ਤਾਂ ਕੀ ਪ੍ਰੋਬਲਮ ਕੀ ਆ? ਸਾਡਾ ਇੰਡੀਅਨ ਸਿਸਟਮ ਕੀ ਕਹਿੰਦਾ ਵਾ ਕਿ ਭਾਈ ਨਹੀਂ, ਜਦੋਂ ਬਜ਼ੁਰਗ ਹੋਵਾਂਗੇ ਭਗਤੀ ਉਦੋਂ ਹੀ ਕਰਾਂਗੇ। ਸੋ ਉਹਦੇ ਕਰਕੇ ਦੇਖੋ ਕੀ ਹੁੰਦਾ, ਬੱਚੇ ਘਰ ਛੱਡ ਜਾਂਦੇ ਆ। ਫਿਰ ਅਸੀਂ ਲੋਕ ਕਹਿੰਦੇ ਆ ਜੀ ਉਹ ਪਾਗਲ ਆ, ਕੁਛ ਆ। ਪਰ ਯਾਰ ਮੇਨ ਗੱਲ ਕੀ ਆ, ਸਾਨੂੰ ਲੋਕਾਂ ਨੂੰ ਸਮਝਣ ਦੀ ਲੋੜ ਆ ਕਿ ਬੱਚਿਆਂ ਦੇ ਕਹਿ ਲਓ ਵੀ ਜਿਹੜੇ ਹੁੰਦੇ ਆ ਨਾ ਵੀ ਉਹਨਾਂ ਦੇ ਡ੍ਰੀਮ, ਉਹਨੂੰ ਨਾ ਮਾਰਿਆ ਜਾਵੇ, ਉਹਨਾਂ ਨੂੰ ਪਛਾਣਿਆ ਜਾਵੇ। ਹਰ ਬੰਦਾ ਟੌਪਰ ਨਹੀਂ ਹੋ ਸਕਦਾ, ਹਰ ਬੰਦਾ ਫਸਟ ਨਹੀਂ ਆ ਸਕਦਾ। ਇੱਕ ਕਲਾਸ ਆ, 60 ਬੱਚੇ ਆ ਯਾਰ, ਹਰ ਬੰਦਾ ਫਸਟ ਨਹੀਂ ਆ ਸਕਦਾ। ਕੋਈ ਫਸਟ ਆਊਗਾ, ਕੋਈ 60ਵੇਂ ਤੇ ਹੋਊਗਾ। ਸੋ ਇਹਦਾ ਮਤਲਬ ਇਹ ਥੋੜਾ ਯਾਰ ਜਿਹੜਾ 60ਵੇਂ ਤੇ ਆ ਉਹਨੂੰ ਘਰੋਂ ਕੱਢ ਦੋ। ਉਹਨੂੰ ਸਮਝਾਓ, ਉਹਨੂੰ ਸਹੀ ਡਾਇਰੈਕਸ਼ਨ ਦਿਖਾਓ ਔਰ ਦੇਖੋ ਵੀ ਭਾਈ ਜੇ ਇਹ ਪੜ੍ਹਾਈ 'ਚ ਨਹੀਂ ਸਹੀ ਤਾਂ ਇਹ ਕਿਹੜੇ ਕੰਮ 'ਚ ਸਹੀ ਹੈ, ਇਹਨੂੰ ਉੱਥੇ ਲਾਈਏ। ਸੋ ਆਖਰ ਉਹ ਬੱਚੇ ਦਾ ਟੈਲੈਂਟ ਵੇਸਟ ਨਾ ਹੋਵੇ। ਹੁਣ ਸੇਮ ਗੱਲ ਆਉਂਦੀ ਆ ਮੈਂਟਲ ਹੈਲਥ ਤੇ। ਆਪਣੇ ਇੰਡੀਅਨ ਕਲਚਰ ਦੇ ਵਿੱਚ ਮੈਂਟਲ ਹੈਲਥ ਤੇ ਬਿਲਕੁਲ ਧਿਆਨ ਨਹੀਂ ਦਿੱਤਾ ਜਾਂਦਾ। ਬਹੁਤ ਸਾਰੇ ਮੇਰੇ ਨੇੜਲੇ ਐਗਜ਼ਾਮਪਲਸ ਵੀ ਨੇ ਜਿੱਥੇ ਬੱਚਿਆਂ ਨੂੰ ਛੋਟੇ ਹੁੰਦੇ ਤੋਂ ਪ੍ਰੋਬਲਮ ਸੀ, ਘਰ ਦੇ ਕਹਿੰਦੇ ਜੀ ਨਹੀਂ ਬਈ ਬੌਲਾ ਜੀ, ਕੋਈ ਗੱਲ ਨਹੀਂ, ਉਹ ਬੌਲਾ ਬੌਲਾ ਜਾਂ ਆਪਾਂ ਕਹਿ ਦਿੰਦੇ ਆ ਇਹਦਾ ਦਿਮਾਗ ਨਹੀਂ ਸਹੀ, ਕਰਦੇ ਕਰਦੇ ਪ੍ਰੋਬਲਮ ਇੱਕ ਟਾਈਮ ਤੇ ਇੰਨੀ ਵੱਧ ਜਾਂਦੀ ਆ ਕਿ ਉਹਨਾਂ ਨੂੰ ਅਟੈਕ ਆਉਣੇ ਸ਼ੁਰੂ ਹੋ ਜਾਂਦੇ ਜਦੋਂ ਵੱਡੇ ਹੁੰਦੇ ਆ, ਕਿਉਂਕਿ ਆਪਾਂ ਲੋਕ ਉਹ ਗੱਲਾਂ ਫੜਦੇ ਹੀ ਨਹੀਂ ਜਿਹੜੀ ਗੱਲਾਂ ਬੱਚੇ ਛੋਟੇ ਹੁੰਦੇ ਤੋਂ ਟ੍ਰਿਗਰ ਹੁੰਦੇ ਆ ਰਹੇ ਆ। ਉਹਨਾਂ ਨੂੰ ਜਿਹੜੀਆਂ ਗੱਲਾਂ ਤੰਗ ਕਰ ਰਹੀਆਂ ਨੇ, ਆਪਾਂ ਲੋਕ ਉਹ ਗੱਲਾਂ ਤੇ ਧਿਆਨ ਹੀ ਨਹੀਂ ਦਿੰਦੇ। ਜਦ ਨੂੰ ਬੱਚਾ ਵੱਡਾ ਹੋ ਜਾਂਦਾ, ਉਹਦੇ ਦਿਮਾਗ 'ਚ ਉਹ ਪ੍ਰੋਬਲਮ ਵੱਧਦੀ ਵੱਧਦੀ ਇੰਨੀ ਵੱਧ ਜਾਂਦੀ ਆ ਕਿ ਅਸੀਂ ਲੋਕ ਫੇਰ ਕਹਿੰਦੇ ਆ ਜੀ ਇਹ ਤਾਂ ਹੁਣ ਪਾਗਲ ਹੋ ਗਿਆ। ਸੋ ਜੇ ਆਪਾਂ ਛੋਟੇ ਹੁੰਦੇ ਹੀ ਉਹ ਬੱਚੇ ਦੀ ਪ੍ਰੋਬਲਮ ਫੜ ਲਈਏ ਜਾਂ ਦੇਖ ਲਈਏ ਉਹਨੂੰ ਕੀ ਦਿੱਕਤ ਆ। ਦੇਖੋ, ਸੁਸਾਇਟੀ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਲੋਕੀ ਨਾ ਇੱਕ ਬਹੁਤ ਡਰਦੇ ਆ ਵੀ ਕੋਈ ਇਹਨੂੰ ਦਵਾਈ ਨਹੀਂ ਦਿਮਾਗ ਦੀ ਦੇਣੀ, ਵੀ ਇਹ ਪਾਗਲ। ਉਹ ਯਾਰ ਦਵਾਈਆਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ, ਬਹੁਤ ਤਰ੍ਹਾਂ ਦੇ ਇਲਾਜ ਹੁੰਦੇ ਆ। ਜੇ ਬੱਚਿਆਂ ਦੀ ਗੱਲ ਸਮਝੀ ਜਾਵੇ ਨਾ, ਉਹਨਾਂ ਦੀ ਪ੍ਰੋਬਲਮ, ਤਾਂ ਕੋਈ ਬੰਦਾ ਪਾਗਲ ਨਹੀਂ ਹੁੰਦਾ ਵੀ ਜਿਹੜਾ ਸਾਈਕੈਟ੍ਰਿਕ ਕੋਲ ਜਾਂਦਾ ਵਾ ਜਾਂ ਕੋਈ ਵੀ ਇਹੋ ਜਿਹੀ ਥੈਰੇਪੀ ਲੈਂਦਾ ਵਾ, ਉਹ ਤੁਹਾਡੇ ਬੱਚਿਆਂ ਦੇ ਭਲੇ ਲਈ ਆ, ਤਾਂ ਕਿ ਉਹ ਜਿਹੜੀ ਪ੍ਰੋਬਲਮ ਆ ਉੱਥੇ ਹੀ ਖਤਮ ਹੋ ਜੇ, ਉਹ ਵੱਡੀ ਨਾ ਹੋਵੇ। ਜਿਵੇਂ ਹੁਣ ਆਪਾਂ ਹੁਣ ਇਹ ਗੱਲ ਤੇ ਆਉਂਦੇ ਆ, ਅਭੈ ਸਿੰਘ ਨੂੰ ਬਹੁਤ ਲੋਕੀ ਕਹਿ ਰਹੇ ਉਹ ਪਾਗਲ ਆ, ਕੁਛ ਆ। ਜੇ ਉਹਦੇ ਮਾਪਿਓ ਨੇ, ਮੈਂ ਦੇਖੋ ਕਿਸੇ ਜ਼ਿੰਦਗੀ ਦੇ ਵਿੱਚ ਆਪਾਂ ਦਖਲ ਨਹੀਂ ਦਿੰਦੇ, ਪਰ ਇੱਕ ਸਾਡਾ ਵਿਊ ਪੁਆਇੰਟ ਆ ਵੀ ਜੇ ਉਹਦੇ ਮਾਪਿਓ ਨੇ ਉਹਦੇ ਛੋਟੇ ਹੁੰਦੇ ਚੀਜ਼ ਫੜੀ ਹੁੰਦੀ ਵੀ ਯਾਰ ਇਹ ਬੰਦੇ ਦਾ ਧਿਆਨ ਕਿੱਧਰ ਨੂੰ ਆ, ਤਾਂ ਮੈਨੂੰ ਲੱਗਦਾ ਅੱਜ ਉਹਨੂੰ ਆਪਣੇ ਮਾਪਿਓ ਨਾ ਛੱਡਣੇ ਪੈਂਦੇ। ਉਹਦੇ ਦਿਮਾਗ 'ਚ ਜੋ ਗੱਲਾਂ ਚੱਲ ਰਹੀਆਂ, ਜੋ ਉਹ ਆਪਣੇ ਮਾਪੇ ਦੇ ਇੰਨੇ ਖਿਲਾਫ ਆ, ਅਸੀਂ ਨਹੀਂ ਕਹਿੰਦੇ ਖਿਲਾਫ ਹੋ, ਪਰ ਉਹ ਬੰਦਾ ਆਪਣੇ ਮਾਪੇ ਦੇ ਇਸ ਟਾਈਮ ਪੂਰਾ ਖਿਲਾਫ ਆ। ਉਹ ਸ਼ਾਇਦ ਨਾ ਹੁੰਦਾ ਜੇ ਬਚਪਨ ਤੋਂ ਆਪਾਂ ਉਹਦੀਆਂ ਗੱਲਾਂ ਫੜੀਆਂ ਹੁੰਦੀਆਂ। ਸੇਮ ਵੇ ਮੇਰਾ ਇਹ ਅੱਜ ਮੇਰਾ ਟੌਪਿਕ ਚੱਕਣਾ ਤਾਂ ਜ਼ਰੂਰੀ ਸੀ ਕਿਉਂਕਿ ਮੈਂ ਸਮਾਜ ਦੇ ਵਿੱਚ ਬਹੁਤ ਲੋਕਾਂ ਨਾਲ ਵਿਚਰਿਆ, ਬਹੁਤ ਲੋਕਾਂ ਨੂੰ ਮਿਲਿਆ ਜਿਹੜੇ ਸੇਮ ਪ੍ਰੋਬਲਮ ਦੇ ਥਰੂ ਜਾ ਰਹੇ ਆ। ਕੋਈ ਕਹਿੰਦਾ ਜੀ ਮੇਰੇ ਮਦਰ ਫਾਦਰ ਨੇ ਮੈਨੂੰ ਇੱਥੇ ਨਹੀਂ ਸਮਝਿਆ ਜਾਂ ਉੱਥੇ। ਦੇਖੋ, ਅਸੀਂ ਵੀ ਇਹ ਗੱਲ ਸਮਝਦੇ ਹਾਂ ਵੀ ਮਾਂ-ਬਾਪ ਹੋਣਾ ਬਹੁਤ ਵੱਡੀ ਗੱਲ ਆ, ਪਰ ਮਾਂ-ਬਾਪ ਹਰ ਵਾਰੀ ਸਹੀ ਵੀ ਨਹੀਂ। ਬਹੁਤ ਵਾਰੀ ਹੁੰਦਾ ਅਸੀਂ ਵੀ ਗਲਤ ਡਿਸੀਜਨ ਲੈ ਜਾਂਦੇ ਆ। ਐਜ਼ ਅ ਪੇਰੈਂਟਸ ਤੁਸੀਂ ਗਲਤ ਡਿਸੀਜਨ ਲੈ ਜਾਂਦੇ ਹੋ, because ਯਾਰ ਆਖਰ ਨੂੰ ਤੁਸੀਂ ਵੀ ਹਿਊਮਨ ਬੀਇੰਗ ਹੋ, ਗਲਤੀ ਕਰ ਸਕਦੇ ਹੋ। ਹੁਣ ਇਹ ਤਾਂ ਵਰਲਡ ਦੇ ਵਿੱਚ ਪ੍ਰੂਵਨ ਆ ਵੀ ਜਿਹੜਾ ਹਿਊਮਨ ਬੀਇੰਗ ਆ ਉਹ ਐਰਰ ਕਰ ਸਕਦਾ, ਗਲਤੀ ਕਰ ਸਕਦਾ। ਸੋ ਸੇਮ ਵੇ ਮਾਂ-ਬਾਪ ਤੋਂ ਵੀ ਗਲਤੀ ਹੋ ਸਕਦੀ ਆ। ਜੇ ਕੋਈ ਨਹੀਂ ਸਮਝੇਗਾ ਫਿਰ ਕੀ ਹੋ ਗਿਆ, ਉਹਨੂੰ ਐਡਮਿਟ ਕਰੋ ਵੀ ਭਾਈ ਕੋਈ ਗੱਲ ਨਹੀਂ, ਅਸੀਂ ਜੋ ਸਾਡੇ ਤੋਂ ਹੋਇਆ ਸਾਡੀ ਗਲਤੀ ਆ, ਤੇ ਅੱਗੋਂ ਜੋ ਤੂੰ ਕਰਨਾ ਕਰ ਲੈ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ, ਵੀ ਉਹ ਕਿਹੜਾ ਕੋਈ ਤੇਰਾ ਗਲਤ ਕੰਮ ਕਰ ਰਿਹਾ। ਸੋ ਮੇਨ ਗੱਲ ਕੀ ਆਉਂਦੀ ਆ, ਸਾਡੇ ਲੋਕਾਂ ਨੂੰ ਸਿਸਟਮ ਨੂੰ ਬਦਲਣ ਦੀ ਲੋੜ ਆ। ਆਪਾਂ ਸੁਸਾਇਟੀ ਨੂੰ ਨਾ ਹਰ ਵੇਲੇ ਦੇਖੀ ਜਾਈਏ ਵੀ ਯਾਰ ਵੀ ਸੁਸਾਇਟੀ ਕੀ ਕਹੂਗੀ ਜਾਂ ਆਂਢ ਗੁਆਂਢ ਕੀ ਕਹੂਗਾ, ਸਾਡੇ ਰਿਸ਼ਤੇਦਾਰ ਕੀ ਕਹਿਣਗੇ, ਕਿਉਂਕਿ ਆਪਾਂ ਇਹੀ ਗੱਲਾਂ ਸੋਚਦੇ ਸੋਚਦੇ ਆਪਣੇ ਬੱਚਿਆਂ ਦਾ ਕੰਮ ਖਰਾਬ ਕਰਕੇ ਬਹਿ ਜਾਂਦੇ ਆ। ਕਿਉਂਕਿ ਆਖਰ ਨੂੰ ਕੀ ਹੁੰਦਾ, ਬੱਚੇ ਫਿਰ ਇੰਨੇ ਸਟ੍ਰੈਸਫੁਲ, ਅੱਜ ਕੱਲ੍ਹ ਤਾਂ ਵੈਸੇ ਵੀ ਇੰਨੇ ਪੜ੍ਹਾਈਆਂ ਦੇ ਬੋਝ ਆ ਜਾਂ ਕੁਛ ਆ, ਉਹ ਸਟ੍ਰੈਸ ਹੈਂਡਲ ਹੀ ਨਹੀਂ ਕਰ ਪਾਉਂਦੇ। ਮੈਂ ਜਿੰਨੇ ਕੇਸਿਸ ਦੇ ਵਿੱਚ ਦੇਖਦਾ ਯਾਰ, ਬਹੁਤ ਹੀ ਜਾਂ ਤਾਂ ਕੋਈ ਅਣਹੋਣੀ ਘਟਨਾ ਹੋ ਜਾਂਦੀ ਆ ਜਾਂ ਬੱਚੇ ਘਰ ਛੱਡ ਜਾਂਦੇ, ਇਹੋ ਜਿਹੀਆਂ ਗੱਲਾਂ ਰਹਿ ਜਾਂਦੀਆਂ ਨੇ। ਸੋ ਮੇਰੇ ਕਹਿਣ ਦਾ ਭਾਵ ਇਹੀ ਆ ਵੀ ਸਾਰੇ ਸਮਾਜ ਨੂੰ ਇੱਕ ਲੋੜ ਆ ਇਹ ਗੱਲ ਦੇ ਉੱਤੇ ਧਿਆਨ ਦੇਣ ਦੀ ਕਿ ਆਪਾਂ ਬੱਚਿਆਂ ਦਾ ਜੋ ਵੀ ਉਹ ਕਰਨਾ ਚਾਹੁੰਦੇ ਇੱਕ ਵਾਰ ਸਮਝੀਏ। ਮਾਂ-ਬਾਪ ਦਾ ਫਰਜ਼ ਆ ਕਿ ਉਹਨਾਂ ਨੂੰ ਸਹੀ ਡਾਇਰੈਕਸ਼ਨ ਦਿਖਾਉਣ, ਉਹਨਾਂ ਨੂੰ ਦੱਸਣ ਭਾਈ ਤੇਰੇ ਲਈ ਆਹ ਸਹੀ ਆ, ਆਹ ਗਲਤ ਆ, ਪਰ ਬੱਚਿਆਂ ਦੀ ਵੀ ਸੁਣੋ ਕਿ ਉਹ ਕੀ ਕਰਨਾ ਚਾਹੁੰਦਾ, ਕੀ ਪਤਾ ਉਹਦੇ ਕੋਲ ਕੋਈ ਬੈਟਰ ਪਲਾਨ ਹੋਵੇ, ਉਹ ਕੋਈ ਸਹੀ ਰਾਹ ਆਪਣਾ ਉਹਨੇ ਚੁਣਿਆ ਹੋਵੇ। ਸੋ ਹਮੇਸ਼ਾ ਇਹ ਆ ਵੀ ਡਾਇਰੈਕਸ਼ਨ ਦਿਖਾਓ, ਪਰ ਬੱਚੇ ਦੀ ਵੀ ਸੁਣੋ, ਬੱਚੇ ਨੂੰ ਅਪੋਜ਼ ਨਾ ਕਰੋ, ਉਹਨੂੰ ਵੀ ਮੌਕਾ ਦਿਓ ਆਪਣੀ ਗੱਲ ਰੱਖਣ ਦਾ, ਤਾਂ ਕਿ ਉਹ ਤੁਹਾਡੇ ਤੋਂ ਇੰਨਾ ਡਰੇ ਨਾ ਤੇ ਉਹ ਇੰਨਾ ਸਹਿਮ ਨਾ ਜਾਵੇ ਕਿ ਉਹ ਕਹੇ ਯਾਰ ਮੈਂ ਤਾਂ ਭੱਜ ਜਾਣਾ, ਇਹਨਾਂ ਨੇ ਕਿਹੜੀ ਮੇਰੀ ਗੱਲ ਸੁਣਨੀ ਆ। ਇੱਕ ਮੇਰਾ ਛੋਟਾ ਜਿਹਾ ਪੁਆਇੰਟ ਹੋਰ, ਅੱਜ ਬਹੁਤ ਬੱਚੇ ਨਾ ਅੱਜ ਕੱਲ ਵਿਆਹਾਂ ਤੋਂ ਡਰਨ ਲੱਗ ਗਏ। ਆਹ ਮੁੰਡਾ ਜਿਹੜਾ ਅਭੈ ਸਿੰਘ, ਇਹਨੇ ਵੀ ਇਹ ਗੱਲ ਕਹੀ, ਇਹ ਵਿਆਹਾਂ ਤੋਂ ਇੰਨਾ ਡਰਨ ਲੱਗ ਗਏ, ਇਹਦਾ ਕਾਰਨ ਕੀ ਆ? ਇਹਦਾ ਕਾਰਨ ਆ ਜੋ ਘਰਾਂ ਦੇ ਵਿੱਚ ਮਾਂ-ਬਾਪ ਦੀਆਂ ਲੜਾਈਆਂ ਹੁੰਦੀਆਂ ਨੇ, ਜੋ ਉਹ ਵੇਖਦੇ ਆ ਕੁੱਟਮਾਰ, ਗਾਲੀ ਗਲੋਚ ਮਾਂ-ਬਾਪ ਕਰਦੇ ਆਪਸ ਦੇ ਵਿੱਚ, ਡੋਮੈਸਟਿਕ ਵਾਇਲੈਂਸ, ਉਹ ਬੱਚੇ ਇੰਨਾ ਡਰ ਰਹੇ ਨੇ ਅੱਜ ਕੱਲ ਵੀ ਉਹ ਕਹਿੰਦੇ ਯਾਰ ਵਿਆਹ ਦਾ ਮਤਲਬ ਹੀ ਇਹ ਆ ਕਿ ਮਾਂ-ਬਾਪ ਲੜਦੇ ਆ, ਵੀ ਅਸੀਂ ਵੀ ਇਦਾਂ ਹੀ ਲੜਾਂਗੇ, ਸਾਡਾ ਵੀ ਪੀਸ ਆਫ ਮਾਈਂਡ ਐਂ ਹੀ ਖਰਾਬ ਹੋਊਗਾ, ਇੱਕ ਦੂਜੇ ਨੂੰ ਗਾਲਾਂ ਕੱਢਾਂਗੇ। ਦੇਖੋ, ਬਹੁਤ ਵਾਰ ਨਾ ਅਸੀਂ ਵੀ ਆਪਣੇ ਬੱਚਿਆਂ ਲਈ ਗਲਤ ਐਗਜ਼ਾਮਪਲ ਸੈੱਟ ਕਰ ਰਹੇ ਹੁੰਦੇ ਆ। ਹੁਣ ਬਹੁਤ ਪੇਰੈਂਟਸ ਕਹਿੰਦੇ ਆ ਵੀ ਸਾਡੇ ਬੱਚੇ ਵਿਆਹ ਨਹੀਂ ਕਰਾ ਰਹੇ, 30 30 40 40 ਸਾਲ ਦੇ ਹੋ ਗਏ। ਜਦੋਂ ਉਹਨਾਂ ਨਾਲ ਗੱਲ ਕਰੋ ਨਾ, ਉਹ ਕਹਿੰਦੇ ਭਾਈ ਅਸੀਂ ਛੋਟੇ ਹੁੰਦੇ ਇੰਨਾ ਕੁਝ ਵੇਖਿਆ, ਸਾਡੇ ਘਰੇ ਇੰਨੇ ਲੜਾਈ ਝਗੜੇ, ਸਾਡਾ ਤਾਂ ਮਨ ਹੀ ਉੱਕ ਗਿਆ, ਅਸੀਂ ਵਿਆਹ ਕਰਾਉਣਾ ਹੀ ਨਹੀਂ। ਸੋ ਗੱਲ ਉਹੀ ਆਉਂਦੀ ਆ, ਹਰ ਵਾਰੀ ਪੇਰੈਂਟਸ ਸਹੀ ਨਹੀਂ ਹੁੰਦੇ। ਸਾਨੂੰ ਲੋਕਾਂ ਨੂੰ ਲੋੜ ਆ, ਚਾਹੇ ਬੱਚਾ ਚਾਹੇ ਮਾਂ-ਬਾਪ, ਕੋਈ ਵੀ ਗਲਤੀ ਕਰ ਸਕਦਾ, ਉਹਨੂੰ ਸੁਧਾਰੋ ਤੇ ਕੋਸ਼ਿਸ਼ ਕਰੋ ਇਹ ਵੀ ਗੱਲ ਤੇ ਕਿ ਬੱਚਿਆਂ ਮੂਹਰੇ ਆਪਾਂ ਨਾ ਲੜਿਆ ਕਰੀਏ, ਕਿਉਂਕਿ ਉਹਨਾਂ ਦੇ ਦਿਮਾਗ ਦੇ ਵਿੱਚ ਉਹੀ ਗੱਲਾਂ ਚੱਲਦੀਆਂ ਵੀ ਸਾਰਿਆਂ ਦੇ ਵਿਆਹ 'ਚ ਆਹੀ ਕੁਝ ਹੁੰਦਾ। ਸੋ ਮੈਨੂੰ ਲੱਗਦਾ ਤੁਹਾਨੂੰ ਲੋਕਾਂ ਨੂੰ ਮੇਰੀ ਗੱਲ ਕੋਈ ਸਮਝ ਆਈ ਹੋਊਗੀ। ਮੇਰਾ ਕਿਸੇ ਵੀ ਪੇਰੈਂਟਸ ਨੂੰ ਹਰਟ ਕਰਨ ਦਾ ਕੋਈ ਇਰਾਦਾ ਨਹੀਂਗਾ। ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਲੋਕੀ ਸਮਾਜ ਦੇ ਵਿੱਚ ਨਾ ਕਿਸੇ ਵੀ ਆਪਣੇ ਬੱਚੇ ਨੂੰ ਕੋਈ ਉਹਦੀ ਚੀਜ਼ ਨੂੰ ਇਗਨੋਰ ਨਾ ਕਰਿਆ ਕਰੀਏ। ਕਈ ਵਾਰੀ ਬੱਚੇ ਦੇ ਵਿੱਚ ਇਹੋ ਜਿਹਾ ਟੈਲੈਂਟ ਹੁੰਦਾ ਜਿਹੜਾ ਆਪਾਂ ਐਜ਼ ਅ ਪੇਰੈਂਟ ਕਦੀ ਪਛਾਣ ਨਹੀਂ ਪਾਉਂਦੇ ਤੇ ਉਹ ਟੈਲੈਂਟ ਉਹ 'ਚ ਲੁਕਿਆ ਹੀ ਰਹਿ ਜਾਂਦਾ, ਜਾਂ ਆਪਾਂ ਉਹਨੂੰ ਕਿਸੇ ਹੋਰ ਹੀ ਪਾਸੇ ਤੋਰ ਦਿੰਦੇ ਆ ਜਿਹਦਾ ਉਹ ਕਹਿੰਦੇ ਨਾ ਵੀ ਉਹ ਹੈ ਹੀ ਨਹੀਂ ਬੰਦਾ, ਉਹ ਸਾਈਡ ਦਾ ਉਹ ਬੰਦਾ ਹੈ ਹੀ ਨਹੀਂ। ਸੋ ਹੋਪ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਜਾਂ ਵਿਚਾਰ ਚੰਗੇ ਲੱਗੇ ਤਾਂ ਆਪਣਾ ਲਾਈਕ ਜਾਂ ਕਮੈਂਟ ਕਰ ਦਿਆ ਕਰੋ ਤੇ ਆਪਣਾ ਵਿਚਾਰ ਜ਼ਰੂਰ ਦੱਸਿਓ ਵੀ ਤੁਹਾਨੂੰ ਲੋਕਾਂ ਨੂੰ ਇਹਦੇ ਵਿੱਚ ਕੀ ਲੱਗਦਾ, because ਇਹ ਵਿਚਾਰਾਂ ਦੀ ਗੱਲ ਆ, ਕੋਈ ਇਹ ਚ ਮੇਰਾ ਨਹੀਂ ਕਿ ਮੈਂ ਕਿਸੇ ਨੂੰ ਸਹੀ ਜਾਂ ਗਲਤ, ਇਹ ਜਸਟ ਇੱਕ ਵਿਚਾਰ ਆ। ਤੁਸੀਂ ਵੀ ਆਪਣੇ ਵਿਚਾਰ ਦਿਓ। ਬਾਕੀ ਅੱਗੇ ਮੈਂ ਕੁਝ ਆਪਣੀ ਜ਼ਿੰਦਗੀ ਦੇ ਉੱਤੇ ਵੀ ਇਹੀ ਚੀਜ਼ ਦੇ ਉੱਤੇ ਲਾਈਟ ਪਾਉਂਗਾ ਆਉਣ ਵਾਲੀਆਂ ਕੁਝ ਵੀਡੀਓਜ਼ ਦੇ ਵਿੱਚ, ਕਿਉਂਕਿ ਮੈਨੂੰ ਲੱਗਦਾ ਸਾਨੂੰ ਲੋਕਾਂ ਨੂੰ ਇਹਦੇ ਬਾਰੇ ਗੱਲ ਕਰਨ ਦੀ ਲੋੜ ਆ। ਅਸੀਂ ਬਹੁਤ ਜਲਦੀ ਡਿਸੀਜਨ ਤੇ ਆ ਜਾਂਦੇ ਆ, ਪਰ ਗੱਲਾਂ ਲਾਈਫ ਦੇ ਵਿੱਚ ਬਹੁਤ ਹੁੰਦੀਆਂ ਨੇ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇਦਾਂ ਹੀ ਅਗਲੀ ਵੀਡੀਓਜ਼ ਨੂੰ ਪਿਆਰ ਦਿੰਦੇ ਰਿਹਾ ਕਰੋ।